ਕੋਈ ਹੈਕਰ ਹੁਕਰ ਹੁੰਦੇ ਆ ਜਾਂ ਕੋਈ ਚੋਰ ਚਪੱਕੇ ਹੁੰਦੇ ਆ, ਉਹਨਾਂ ਨੂੰ ਤਾਂ ਪੁਲਿਸ ਫੜਦੀ ਹੈ। ਇੱਥੇ ਥੋੜ੍ਹਾ ਜਿਹਾ ਉਲਟਾ ਮਾਮਲਾ ਨਜ਼ਰ ਆ ਰਿਹਾ। ਕਹਿੰਦੇ ਇੱਕ ਹੈਕਰ ਨੂੰ ਬਚਾਇਆ ਪੁਲਿਸ ਨੇ ਮਸਾਂ ਦੋ ਬੰਦੇ ਗ੍ਰਿਫਤਾਰ ਕਰਕੇ। ਇਹ ਕੀ ਮਸਲਾ ਪਿਆ ਜੀ?
ਦੇਖੋ, ਹੈਕਰ ਅੱਜ ਦੀ ਤਰੀਕ 'ਚ ਕਹਿ ਲਓ ਕਿ ਐਸਾ ਏਟੀਐਮ ਆ, ਐਸਾ ਏਟੀਐਮ ਆ ਕਿ ਜੇ ਮੰਨ ਲਓ ਉਹ ਪੈਸੇ ਕਢਾ ਕੇ ਦੇਵੇ ਤੇ ਉਹ ਤੁਹਾਨੂੰ ਅਕਾਊਂਟ 'ਚ ਪਾਉਣੇ ਨਹੀਂ ਪੈਣੇ, ਮਤਲਬ ਕਿ ਆਉਣੇ ਹੀ ਆਉਣੇ ਆ।
ਜੀ ਜੀ।
ਉੱਦਾਂ ਤੇ ਏਟੀਐਮ 'ਚੋਂ ਤਦ ਹੀ ਪੈਸੇ ਨਿਕਲਦੇ ਆ ਨਾ ਜਦ ਤੁਸੀਂ ਪਾਓਗੇ ਅਕਾਊਂਟ 'ਚ, ਜੇ ਪਾਓਗੇ ਨਹੀਂ ਤਾਂ ਨਿਕਲਣਗੇ ਕੀ, ਖੇਹ ਦੀ ਮਿੱਟੀ।
ਬਿਲਕੁਲ। ਹੂੰ ਹੂੰ ਬਿਲਕੁਲ। ਜੀ ਜੀ ਜੀ।
ਹੁਣ ਸਾਡੇ ਪੰਜਾਬੀ ਪਤਾ ਕੀ ਆ, ਇਹ ਆਂਡੇ ਉਂਡੇ ਨਹੀਂ ਉਡੀਕਦੇ ਵੀ ਸੋਨੇ ਦਾ ਅੰਡਾ ਲੈਣਾ, ਇਹ ਕਹਿੰਦੇ ਮੁਰਗੀ ਚੱਕੋ, ਮੁਰਗੀ ਚੱਕ ਲਓ ਫਿਰ ਵੇਖੀ ਜਾਊਗੀ।
ਸਹੀ ਗੱਲ ਹੈ, ਬਿਲਕੁਲ।
ਇਹ ਸੱਜਣ ਜਿਹੜੇ ਸੀਗੇ, ਅੱਛਾ ਤੁਹਾਨੂੰ ਯਾਦ ਹੋਣਾ ਅੱਗੇ ਸ਼ਾਇਦ ਇੱਕ ਦੋ ਵਾਰੀ ਅਸਾਂ ਇਸੇ ਪਲੇਟਫਾਰਮ ਤੋਂ ਗੱਲ ਵੀ ਕੀਤੀ ਆ ਕਿ ਇਧਰੋਂ ਕੁਝ ਬੰਦਿਆਂ ਨੂੰ ਨੌਕਰੀ ਦਾ ਲਾਲਚ ਦੇ ਕੇ ਤੇ ਮਿਆਂਮਾਰ ਵਾਲੀ ਸਾਈਡ ਜਾਂ ਕੁਝ ਇਸ ਤਰ੍ਹਾਂ ਦੇ ਜਿਹੜੇ ਦੇਸ਼ ਆ ਉੱਥੇ ਬੁਲਾ ਲਿਆ ਜਾਂਦਾ ਹੈ, ਜਿੱਥੇ ਕੁਝ ਚੀਨੀ ਗਰੁੱਪ ਕਹਿ ਲਓ, ਮਾਫੀਆ ਕਹਿ ਲਓ, ਕਿ ਉਹ ਧੱਕੇ ਨਾਲ ਇਹਨਾਂ ਤੋਂ ਕੰਮ ਕਰਵਾਉਂਦੇ ਨੇ, ਇਸ ਤਰ੍ਹਾਂ ਦੇ ਸਾਈਬਰ ਫਰਾਡ ਨਾਲ ਜੁੜੇ।
ਜੀ। ਕਰਵਾਉਂਦੇ ਜੀ। ਹੂੰ ਹੂੰ।
ਹੁਣ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵਿਰਲਾ ਹੀ ਮਾਮਲਾ ਹੋਏਗਾ ਤੇ ਉਹ ਵੰਝ ਪੰਜਾਬੀਆਂ ਨੇ ਕੱਢ ਦਿੱਤਾ।
ਹੂੰ।
ਇਹਨਾਂ ਪੱਟੂਆਂ ਨੇ ਵੇਖਿਆ ਕਿ ਆਪ ਤੇ ਹੁਣ ਯਾਰ ਆਪਾਂ ਨੂੰ ਜੁਗਾੜ ਲਾਉਣਾ ਨਹੀਂ ਆਉਂਦਾ, ਇਹ ਕਹਿੰਦੇ ਕਿ ਜੁਗਾੜੀ ਬੰਦਾ ਹੀ ਚੱਕ ਲਓ।
ਜੀ। ਬਿਲਕੁਲ।
ਇਹ ਕੋਈ ਸ਼ਾਇਦ ਹੁਸ਼ਿਆਰਪੁਰ ਦਾ, ਇੱਕ ਅੰਮ੍ਰਿਤਸਰ ਦਾ, ਜਿਵੇਂ ਨਾਂ ਆਉਣਗੇ ਆਪਾਂ ਨਾਮ ਹੀ ਦੱਸ ਦਿਆਂਗੇ।
ਹੂੰ।
ਹਾਲ ਦੀ ਘੜੀ ਨਾਂ ਜਿਹੜੇ ਆ ਉਹ ਨਹੀਂ ਆਏ ਕਿਉਂਕਿ ਕੱਲ੍ਹ ਹੀ ਬੰਦੇ ਫੜੇ ਨੇ ਇਹਨਾਂ
ਜੀ।
ਇਹਨਾਂ ਪੰਜਾਬੀਆਂ ਨੇ ਇੱਕ ਮਤਲਬ ਕਿ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੀ ਆ ਕਿ ਇੱਕ ਨਿੱਕਾ ਜਿਹਾ ਪੋਸਟ ਪਾ ਦਿਓ ਕਿ ਸਾਨੂੰ ਇੰਨੇ ਬੰਦੇ ਚਾਹੀਦੇ ਆ, ਤੇ ਥੱਲੇ ਆਏਗਾ ਜੀ ਹਾਂ ਜੀ ਆ ਮੇਰਾ ਨੰਬਰ ਹੈ ਜੀ, ਆ ਮੇਰਾ ਨੰਬਰ ਹੈ।
ਹੂੰ।
ਤੁਸੀਂ ਇੱਦਾਂ ਕਰ ਦਿਓ, ਮੈਂ ਉੱਦਾਂ ਹੀ ਕਹਿ ਦਿਓ ਕਿਤੇ ਤਜਰਬਾ ਕਰਨਾ ਹੋਵੇ ਕਿ ਸਰ ਮੈਂ ਫਿਲਮ ਬਣਾਉਣ ਜਾ ਰਿਹਾ, ਨਵੇਂ ਕਲਾਕਾਰਾਂ ਦੀ ਲੋੜ ਆ, ਤੇ ਤੁਹਾਨੂੰ ਉਸ ਮਿੱਤਰ ਸੂਚੀ ਚੋਂ ਹੀ ਘੱਟੋ ਘੱਟ ਡੇਢ ਦੋ ਸੌ ਕਲਾਕਾਰ ਮਿਲ ਜਾਣਾ।
ਹੂੰ। ਜੀ। ਮਿਲ ਜਾਣੇ, ਬਿਲਕੁਲ।
ਤੁਸੀਂ ਕਹਿ ਦਿਓ ਕਿ ਇੱਕ ਗੀਤ ਦੀ ਜ਼ਰੂਰਤ ਆ, ਉਹਦਾ ਕਿਤੇ ਥੋੜਾ ਜਿਹਾ ਐਡਵਰਟਾਈਜ਼ਮੈਂਟ ਦੇ ਦਿਓ, ਪੋਸਟ ਪਾ ਦਿਓ, ਤੁਹਾਨੂੰ ਪੈਂਹਠ ਸੱਤਰ ਗੀਤਕਾਰ ਜਿਹੜੇ ਆ ਉਹ ਇੱਕ ਘੰਟੇ ਦੇ ਅੰਦਰ ਅੰਦਰ ਮਿਲ ਜਾਣੇ ਨੇ।
ਜੀ। ਮਿਲ ਜਾਣਗੇ, ਮਿਲ ਜਾਣਗੇ, ਬਿਲਕੁਲ।
ਇਸੇ ਤਰ੍ਹਾਂ ਇਹਨਾਂ ਨੇ ਪਤਾ ਨਹੀਂ ਕੀ ਜੁਗਾੜ ਲਾਇਆ ਕਿ ਬੰਬੇ ਦਾ ਜਿਹੜਾ ਸੀਗਾ ਇੱਕ ਹੈਕਰ, ਉਹਨੂੰ ਅੰਮ੍ਰਿਤਸਰ ਬੁਲਾ ਲਿਆ ਕਿ ਮਿੱਤਰਾ ਤੇਰੀ ਜਿਹੜੀ ਹੈ ਨਾ ਕੋਈ ਡਾਟਾ, ਅੱਜ ਦਾ ਅੱਜ ਕੱਲ੍ਹ ਡਾਟਾ ਬਹੁਤ ਮਹੱਤਵਪੂਰਨ ਹੈ, ਡਾਟੇ ਨਾਲ ਜੁੜਿਆ ਕੋਈ ਤੇਰੇ ਤੋਂ ਕੰਮ ਕਰਾਉਣਾ।
ਜੀ। ਹੂੰ। ਬਿਲਕੁਲ।
ਉਹਨੇ ਆਖਿਆ ਸਰ ਅਸੀਂ ਇਹੀ ਕੰਮ ਕਰਦੇ ਹਾਂ, ਆ ਗਏ ਸਮਝੋ।
ਹੂੰ।
ਉਹ ਆ ਗਿਆ, ਅਪ੍ਰੈਲ ਦੀ ਗੱਲ ਆ, ਉਹਨਾਂ ਨੇ ਤੇ ਚਾਰ ਉਹਦੀ ਖੁੱਤੀ ਚ ਮਾਰੀਆਂ ਤੇ ਉੱਥੇ ਹੀ ਰੱਖ ਲਿਆ।
ਜੀ। ਹੂੰ।
ਕਹਿੰਦੇ ਉਹ ਘਰੇ ਜਾ ਕੇ ਤੂੰ ਕੀ ਕਰਨਾ,
ਆਓ ਸਾਡਾ ਕੰਮ ਕਰ ਇੱਥੇ ਹੈਂ।
ਵੀ ਘਰੇ ਜਾ ਕੇ ਕੀ ਕਰੇਗਾ?
ਜੀ।
ਉੱਦਾਂ ਉੱਦਾਂ ਤੂੰ ਕਿਸੇ ਦੇ ਕੰਮ ਆਉਣਾ ਕਿ ਨਹੀਂ ਆਉਣਾ, ਸਾਡੇ ਕੰਮ ਤੇ ਆ।
ਜੀ ਜੀ।
ਤੇ ਉਹਦੇ ਤੋਂ ਛਿੱਤਰਾਂ ਨਾਲ ਸਾਈਬਰ ਫਰਾਡ ਕਰਵਾਉਣ ਲੱਗ ਪਏ।
ਹੂੰ।
ਕਦੀ ਕਿਸੇ ਮੋਟਰ ਤੇ ਲੈ ਜਾਂਦੇ ਲਓ ਹੈਕਰ ਨੂੰ, ਕਦੇ ਕਿਸੇ ਥਾਂ ਤੇ, ਕਿਸੇ ਕੋਠੇ 'ਚ, ਕਮਰੇ 'ਚ, ਉਹ ਤੇ ਉਹਨੂੰ ਚੁੱਕੀ ਫਿਰਦੇ ਰਹੇ,
ਹੂੰ। ਜੀ। ਲੁਕੋ ਲੁਕੋ ਕੇ ਹੈ ਕੰਮ ਕਰਵਾਈ ਗਏ ਤੋਂ।
ਕੁੱਟੀ ਗਏ। ਉਹ ਤਾਂ ਵਿਚਾਰਾ ਜਿਵੇਂ ਉਹ ਕਹਿੰਦੇ ਨਾ ਕਿ ਛਿੱਤਰਾਂ ਦੀ ਮਾਰੀ ਨੌ ਮਣ ਝੜਦੀ ਹੈ।
ਜੀ ਬਿਲਕੁਲ।
ਉਹ ਤੇ ਸਰ ਮਤਲਬ ਕਿ ਕੁੱਟ-ਕੁੱਟ ਕੇ ਬਈ ਜਿੰਨਾ ਇਹਨੂੰ ਕੁੱਟਾਂਗੇ ਓਨਾ ਕੰਮ ਦੇਊਗਾ।
ਜੀ ਜੀ।
ਉਹ ਕਹਿੰਦਾ ਮੇਰਾ ਤਾਂ ਸਿਰ ਪੋਲਾ ਕਰ ਦਿੱਤਾ ਨਾ ਮਾਰ ਮਾਰ ਜੁੱਤੀਆਂ।
ਹੂੰ।
ਤੇ ਪੈਸੇ ਵੀ, ਅਕਾਊਂਟ ਵੀ ਉਹਦਾ ਵਰਤੀ ਜਾਂਦੇ ਸੀਗੇ, ਅਕਾਊਂਟ ਵੀ ਆਪਦਾ ਵਰਤਣਗੇ ਤੇ ਕਿਤੇ ਨਾ ਕਿਤੇ ਸਬੂਤ ਬਣਦਾ ਹੈ ਨਾ, ਅਕਾਊਂਟ ਵੀ ਉਹਦਾ।
ਫਸ ਜਾਣਗੇ ਬਿਲਕੁਲ।
ਉਹ ਕਹਿੰਦੇ ਕਿ ਇਦਾਂ ਹੀ ਚੱਲਦੇ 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 ਚੰਡੀਗੜ੍ਹ ਲੈ ਆਏ, ਇੱਥੇ ਕੋਈ ਕੰਮ ਕੁਮ ਕਰਾਉਣਾ ਸੀਗਾ।
ਹੂੰ।
ਹੋ ਸਕਦਾ ਗਾਂਹ ਇਹਨਾਂ ਨੇ ਵੀ ਸਾਈਆਂ ਫੜੀਆਂ ਹੋਣਗੇ, ਤੁਹਾਡਾ ਕੰਮ ਅਸੀਂ ਕਰਾ ਦਿਆਂਗੇ, ਸਾਡੇ ਕੋਲ ਬੰਦਾ ਹੈਗਾ।
ਹਾਂ, ਬਿਲਕੁਲ ਬਿਲਕੁਲ।
ਇਹ ਵੀ ਹੋਇਆ, ਠੇਕੇ ਵੀ ਅਸੀਂ ਬੜੇ ਮਾਰਦੇ ਆ ਨਾ।
ਹੋ ਸਕਦਾ।
ਉਹ ਕਿਤੇ ਲੰਘੇ ਤੇ ਪੁਲਿਸ ਵਾਲਿਆਂ ਵੇਖਿਆ ਕਿ ਕੋਈ ਬੰਦਾ ਯਾਰ ਸ਼ੀਸ਼ਾ ਜ਼ੋਰ ਜ਼ੋਰ ਨਾਲ ਖੜਕਾਈ ਜਾਂਦਾ, ਜਿਵੇਂ ਆਪਾਂ ਮਾਰਦੇ ਆ ਨਾ।
ਜੀ। ਹਾਂ, ਹੈਲਪ ਵਾਸਤੇ ਜਾਂਦੇ ਵਾ।
ਉਹਨੂੰ ਲੱਗਿਆ ਹੋਵੇਗਾ ਕਿ ਚੰਡੀਗੜ੍ਹ ਤੋਂ ਬਈ ਹੁਣ ਜੇ ਬਚਣ ਦਾ ਮੌਕਾ ਹੈ ਤਾਂ ਵਧੀਆ ਨਹੀਂ ਹੋ ਸਕਦਾ, ਤੇ ਜੇ ਇੱਥੋਂ ਵੀ ਨਹੀਂ ਤੇ ਫੇਰ ਇਹਨਾਂ ਛੱਡਣਾ ਹੀ ਨਹੀਂ ਆ, ਫਿਰ ਤੇ ਆਪਦੀ ਮਰਜ਼ੀ ਨਾਲ ਹੀ ਛੱਡਣਗੇ।
ਹੂੰ। ਬਿਲਕੁਲ ਜੀ, ਬਿਲਕੁਲ।
ਸੋ ਸਰ ਉਹ ਪੁਲਿਸ ਵਾਲਿਆਂ ਵੇਖਿਆ ਕਿ ਕੋਈ ਬੰਦਾ ਸ਼ੀਸ਼ਾ ਖੜਕਾ ਰਿਹਾ ਹੈ।
ਹੂੰ।
ਉਹਨਾਂ ਨੇ ਗੱਡੀ ਜਦੋਂ ਵਲਣੀ ਚਾਹੀ ਤੇ ਗੱਡੀ ਉਹਨਾਂ ਨੇ ਦਬਾ ਲਈ।
ਜੀ।
ਹੁਣ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਸਾਹਮਣੇ ਉਹ ਗੱਡੀ ਭਜਾਉਣੀ ਬਹੁਤ ਔਖੀ ਆ ਪੁਲਿਸ ਦੇ, ਕਿਉਂਕਿ ਲਾਈਟਾਂ ਲੂਟਾਂ ਪੈ ਜਾਂਦੀਆਂ।
ਔਖੀ ਹੈ ਬਿਲਕੁਲ।
ਉਹ ਗਾਂਹ ਕਿਤੇ ਟ੍ਰੈਫਿਕ ਹੋ ਗਿਆ, ਲਾਈਟ ਲੂਟ ਹੋ ਗਈ, ਫਸ ਗਏ।
ਹੂੰ। ਜੀ ਜੀ।
ਉਹਨਾਂ ਨੇ ਘੇਰਾ ਪਾ ਲਿਆ, ਦੋ ਫੜ ਲਏ ਉਹਨਾਂ ਨੇ।
ਹੂੰ।
ਉਹ ਜਦੋਂ ਉਹਨੂੰ ਕੱਢਿਆ, ਉਹ ਤੇ ਵਿਚਾਰਾ ਕਹਿੰਦੇ ਕਿ ਭਈ ਹੋ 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 ਮੇਰਾ ਤਾਂ ਤੁਸੀਂ ਨਾ ਦੂਜਾ ਜਨਮ ਕਰਾਤਾ ਸਾਹਿਬ, ਨਾਲੇ ਕੁੱਟੀ ਜਾਂਦੇ ਆ ਨਾਲੇ ਲੁੱਟੀ ਜਾਂਦੇ ਆ, ਕੇਸ ਮੇਰੇ ਤੇ ਲੱਗਣੇ ਕੱਲ।
ਬਿਲਕੁਲ ਬਿਲਕੁਲ। ਹੂੰ। ਜੀ ਜੀ ਜੀ। ਧਮਕੀਆਂ ਵੀ ਦੇਈ ਜਾਂਦੇ, ਲੁੱਟੀ ਵੀ ਜਾਂਦੇ, ਕੁੱਟੀ ਵੀ ਜਾਂਦੇ।
ਛੱਤੀ ਸੈਕਟਰ 'ਚ ਸ਼ਾਇਦ ਇਹਨੂੰ ਬਰਾਮਦ ਕੀਤਾ, ਤਾਂ ਉਹ ਹੈਕਰ ਤੇ ਮੇਰੇ ਖਿਆਲ ਦੇ ਨਾਲ ਪੰਜਾਬ ਦਾ ਨਾਂ ਸੁਣ ਕੇ ਡਰ ਜਾਏਗਾ।
ਜੀ। ਹੂੰ।
ਵੇਖੋ ਸਾਡੇ ਇੱਥੇ ਕੀ ਚੱਲਦਾ ਪਿਆ। ਇਜ਼ਰਾਈਲੋਂ ਆਈ ਆ ਕੁੜੀ ਇੱਕ ਰਿਟਰੀਟ ਸੈਰਮਨੀ ਵੇਖਣ, ਉਹਨੂੰ ਲੁੱਟ ਲਿਆ ਲੁਟੇਰਿਆਂ ਨੇ, ਉਹਦਾ ਪਰਸ ਵੀ ਲੈ ਗਏ ਨੇ ਤੇ ਉਹਦਾ ਵਿੱਚ ਜਿਹੜਾ ਦਸਤਾਵੇਜ਼ੀ ਪਾਸਪੋਰਟ ਜਾਂ ਕੁਝ ਹੋਰ ਸਮਾਨ ਸੀ ਉਹ ਵੀ ਲੈ ਗਏ ਨੇ।
ਜੀ। ਹੂੰ। ਉਹ ਵੀ ਲੈ ਗਏ ਜੀ।
ਸਾਡੇ ਤੇ ਬੁਰੀ ਹਾਲਤ ਹੋਈ ਪਈ ਹੈ ਸਾਹਿਬ।
ਬਿਲਕੁਲ। ਤੁਸੀਂ ਇੱਕ ਉਦੋਂ ਗੱਲ ਸੁਣਾਈ ਸੀ ਵੀ ਇੱਥੋਂ ਵਿਚਾਰਾ ਦਿਹਾੜੀ ਕਰਕੇ ਜਾਂਦਾ, ਸ਼ਾਮ ਤੱਕ ਉਹਨੂੰ ਰਾਹ 'ਚ ਘੇਰ ਲੈਂਦੇ ਆ। ਹੁਣ ਇੱਧਰ ਕੀ ਹੈ ਜੀ?
ਨਹੀਂ ਨਹੀਂ ਬੁਰੀ ਹਾਲਤ ਹੈ ਸਰ, ਥਾਂ ਥਾਂ ਤੇ ਬੁਰੀ ਹਾਲਤ ਹੈ। ਤੇ ਉੱਦਾਂ ਚਲੋ ਸਾਡੇ ਪੰਜਾਬੀ ਬਹੁਤ ਚੰਗਾ ਕੰਮ ਵੀ ਕਰਦੇ ਆ, ਪਰ ਅਸੀਂ ਕੁਝ ਜ਼ਿਆਦਾ ਹੀ ਮਤਲਬ ਕਿ ਫੁਕਰੀਆਂ ਫਕਰੀਆਂ ਜ਼ਿਆਦਾ ਹੀ ਛੱਡਦੇ ਆ।
ਹੂੰ ਹੂੰ। ਹੂੰ।
ਸਾਡੇ ਵਿੱਚ ਆਹ ਪੋਸ਼ ਤਿਆਰ ਹੋ ਚੁੱਕਾ ਸਰ, ਜੋ ਲੁੱਟਣ ਲੱਗਿਆ, ਕੁੱਟਣ ਲੱਗਿਆ, ਖੋਹਣ ਲੱਗਿਆ ਕੁਝ ਨਹੀਂ ਦੇਖਦਾ ਕਿ ਯਾਰ ਬਦਨਾਮੀ ਕਿੰਨੀ ਹੋਏਗੀ।
ਬਿਲਕੁਲ ਜੀ। ਹੂੰ ਹੂੰ।
ਤੋਂ ਮਤਲਬ ਕਿ ਕ੍ਰਾਈਮ ਇਸ ਤਰ੍ਹਾਂ ਦਾ ਹੋ ਰਿਹਾ ਕਿ ਸਮਝੋਂ ਬਾਹਰ ਆ। ਸੋ ਇਹਨਾਂ ਨੂੰ ਹੁਣ ਫੜ ਤੇ ਲਿਆ, ਪਰ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਦਾ ਕ੍ਰਾਈਮ ਹੈ।
ਜੀ।
ਕਦੇ ਸੋਚਿਆ ਕਿ ਚਾਰ ਪੰਜ ਮਹੀਨੇ ਬੰਦਾ ਅਗਵਾ, ਤੇ ਅਗਵਾ ਕਰਕੇ ਬੰਦੇ ਨੂੰ ਕੋਈ ਫਿਰੌਤੀ ਨਹੀਂ ਵਸੂਲ ਕੀਤੀ ਜਾ ਰਹੀ, ਬਲਕਿ ਉਹਦੇ ਤੋਂ ਕੁੱਟ ਕਟਾਪਾ ਕਰਕੇ ਸਾਈਬਰ ਫਰਾਡ ਕਰਵਾਏ ਜਾ ਰਹੇ ਨੇ।
ਹੂੰ ਹੂੰ। ਬਿਲਕੁਲ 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 ਜੀ। ਇਹਨੂੰ ਤੇ ਫੜ ਲਿਆ ਮਿੰਟੂ ਜੀ, ਇੱਕ ਇਹੋ ਜਿਹਾ ਬੰਦਾ ਜਿਹੜਾ ਫੜਿਆ ਨਹੀਂ ਜਾ ਰਿਹਾ, ਉਹਦੀ ਵੀ ਆਪਾਂ ਗੱਲ ਕਰਦੇ ਹਾਂ, ਕੁਝ ਕਮੈਂਟ ਪੜ੍ਹ ਲਈਏ। ਅਜੇ ਜੈਨ ਜੀ ਕੱਲ੍ਹ ਕਹਿ ਰਹੇ ਨੇ ਕਿ ਕੱਲ੍ਹ ਖੱਟਰ ਸਾਹਿਬ ਨੇ ਇੱਕ ਮੁੰਡੇ ਨਾਲ ਬੜਾ ਮਾੜਾ ਸਲੂਕ ਕੀਤਾ। ਇੱਕ ਮਿੱਤਰ ਹੋਰ ਵੀ ਕਹਿ ਰਹੇ ਸੀ ਕਿ ਤਾਨਾਸ਼ਾਹੀ ਦੇ ਉਤਰੇ ਹੋਏ ਨੇ।
ਉਹ ਖੱਟਰ ਤੇ ਖਟਾਰਾ ਹੋ ਚੁੱਕਾ, ਉਹਨੇ ਭਾਜਪਾ ਨੂੰ ਖਟਾਰਾ ਕਰ ਦਿੱਤਾ ਹੈ।
ਹੂੰ।
ਖੱਟਰ ਦਾ ਹਾਲ ਇਹ ਆ ਕਿ ਉਹ ਕਦੇ ਕਿੱਟੀ ਪਾਰਟੀ 'ਚ ਚਲਾ ਜਾਂਦਾ ਹੈ, ਛੋਟੀਆਂ ਛੋਟੀਆਂ ਨੇ, ਹੋ ਸਕਦਾ ਉੱਥੇ ਕੋਈ ਬਰਥਡੇ, ਕਿਸੇ ਜਵਾਕ ਜੰਮਣ ਦੀ ਖੁਸ਼ੀ ਦੇ ਵਿੱਚ ਸਾਲਗਿਰਾ ਦੇ ਮੌਕੇ ਤੇ ਸਰ ਕਿ ਕੋਈ ਬੰਦਾ ਜਿਹੜਾ ਹੈ ਉਹਨਾਂ ਨੂੰ ਬੁਲਾ ਲਵੇ, ਉਹ ਤੇ ਬਰਥਡੇ ਪਾਰਟੀ 'ਚ ਵੀ ਚਲੇ ਜਾਂਦੇ ਆ।
ਜੀ ਜੀ। ਜੀ ਜੀ।
ਰੈਲੀਆਂ ਰੂਲੀਆਂ ਤੇ ਭੁੱਲ ਹੀ ਗਏ, ਤੇਰਿਆਂ ਵਿਛੋੜਿਆਂ 'ਚ ਸੱਜਣਾ ਅਸੀਂ ਹੱਸਣਾ ਭੁੱਲ ਗਏ।
ਬਿਲਕੁਲ।
ਉਹ ਤੇ ਬਸ ਇਦਾਂ ਹੀ ਆ ਕਿ ਉਹ ਰੈਲੀਆਂ ਰੂਲੀਆਂ ਜਿਹੜੀਆਂ ਉਹ ਕਦੇ ਵੀ ਕਰਦੇ ਹੀ ਨਹੀਂ ਉੱਥੇ ਉਹ।
ਹੱਸਣਾ ਭੁੱਲ ਗਏ। ਹੂੰ।
ਅੱਛਾ, ਕਮਾਲ ਦੀ ਗੱਲ ਆ, ਮੇਰਾ ਤੇ ਮੰਨਣਾ ਇਹ ਆ ਕਿ ਉਸ ਵਿਚਾਰੇ ਗੱਭਰੂ ਨੂੰ ਤੇ ਇਹ ਕੋਈ ਮਤਲਬ ਕਿ ਕੱਪ ਕੁੱਪ ਦਿੰਦੇ, ਉਹਨੂੰ ਸ਼ੀਲਡ ਦਿੰਦੇ ਸਗੋਂ।
ਹੂੰ।
ਸਾਰੀ ਦੁਨੀਆ ਆਖਣ ਡਈ ਆ ਕਿ ਇਹਨਾਂ ਦੇ ਤੱਪੜ ਰੁਲ ਗਏ ਹਰਿਆਣੇ 'ਚ, ਤੇ ਇਹ ਜਿਹੜੇ ਖੱਟਰ ਸਾਹਿਬ ਆ ਇਹ ਕਹਿੰਦੇ ਕਿ ਆਪਣੇ ਤੱਪੜ ਰੁਲੇ ਆ ਕਿ ਨਹੀਂ, ਮਤਲਬ ਕਿ ਪੁੱਛ ਰਹੇ ਸੀ ਵੀ ਦੇਖੋ ਹਿਸਾਰ ਦੇ ਜਿਹੜੇ ਐਮ ਐਲ ਏ ਆ ਉਹ ਸਰਕਾਰ ਬਣਾਉਣ 'ਚ ਬੜੀ ਭੂਮਿਕਾ ਨਿਰਣਾਇਕ ਨਿਭਾਉਂਦੇ ਆ, ਨਿਭਾਉਂਦੇ ਆ ਕਿ ਨਹੀਂ?
ਜੀ। ਹੂੰ। ਪੁੱਛ ਰਹੇ ਸੀ। ਜੀ। ਹੂੰ।
ਤਾਂ ਉਹ ਜਿਹੜਾ ਗੱਭਰੂ ਸੀਗਾ ਉਹ ਉੱਠ ਕੇ ਕਹਿੰਦਾ ਕਹਿੰਦਾ ਕਿ ਦੇਖੋ ਸਰਕਾਰ ਤੇ ਭਾਜਪਾ ਦੀ ਬਣ ਸਕਦੀ ਹੈ ਪਰ ਇੱਥੋਂ ਵਿਧਾਇਕ ਨਹੀਂ ਬਣਨਾ, ਉਹ ਤੇ ਤੁਹਾਡੀ ਸਰਕਾਰ ਬਣਾ ਰਿਹਾ।
ਹੂੰ। ਬਿਲਕੁਲ।
ਕੋਈ ਬੰਦਾ ਹਜ਼ਾਰਾਂ ਚੋਂ ਯਾਰ ਉੱਠਿਆ ਜਿਹਨੇ ਤੁਹਾਨੂੰ ਹੌਸਲਾ ਦਿੱਤਾ ਹੈ ਉਹਨੂੰ।
ਹੂੰ।
ਇਹ ਬੋਲਦਾ ਜਿਹੜਾ ਨਾ ਬਹੁਤ ਕੱਬਾ ਬੋਲਦਾ। ਇੱਕ ਵਾਰੀ ਨਾ ਉਹ ਫਰਸ਼ਾ ਜਿਹਾ ਫੜੀ ਫਿਰਦਾ ਸੀਗਾ ਸ਼ਾਇਦ ਇਹ, ਤੇ ਰੱਥ ਜੇ ਤੇ ਜਾਈ ਜਾਂਦਾ, ਹੁਣ ਮਾਈਕ ਲੱਗੇ ਹੁੰਦੇ, ਜਿਵੇਂ ਇੱਕ ਵਾਰੀ ਤੁਹਾਨੂੰ ਪਤਾ ਸਿੱਧੂ ਨੇ ਗਾਲ ਕੱਢ ਦਿੱਤੀ ਸੀਗੀ, ਨਵਜੋਤ ਸਿੱਧੂ ਨੇ ਗਾਲ ਕੱਢ ਦਿੱਤੀ ਸੀ, ਥੱਲੇ ਰੱਖੇ ਸੀ ਮਾਈਕ, ਉਹ ਗਾਲ ਜਿਹੜੀ ਔਨ ਏਅਰ ਆ ਗਈ ਸੀਗੀ।
ਹੂੰ। ਬਿਲਕੁਲ। ਜੀ। ਹੂੰ।
ਇਹ ਜਦੋਂ ਇੱਥੋਂ ਮੋਹਾਲੀ ਏਅਰਪੋਰਟ ਰੋਡ ਤੋਂ ਚੱਲੇ ਸਨ ਯੂਪੀ ਨੂੰ, ਤਾਂ ਮਤਲਬ ਕਿ ਉਹ ਬੜਾ ਵੱਡਾ ਮਾਮਲਾ ਬਣ ਜਾਂਦਾ।
ਹੂੰ।
ਅੱਛਾ, ਥੱਲੇ ਰੱਖੇ ਸੀ ਮਾਈਕ, ਉਹ ਕਿਤੇ ਵਿਚਾਰੇ ਨੇ ਕੋਈ ਗਰਦਨ ਕੱਢੀ ਕਿ ਫੋਟੋ ਫਾਟੋ ਚ ਮੈਂ ਵੀ ਆ ਜਾ।
ਜੀ ਜੀ। ਹੂੰ।
ਇਹ ਖੱਟਰ ਕਹਿੰਦਾ ਕਹਿੰਦਾ ਮੈਂ ਤੇਰਾ ਗਲ ਵੱਢ ਦੇਣਾ ਤੇਰਾ, ਮੈਂ ਮਤਲਬ ਕਿ ਟੁੱਟ ਕੇ ਪਿਆ ਉਹ।
<laughs> ਆ ਗਿਆ ਸਾਹਮਣੇ।
ਇਹ ਮਤਲਬ ਕਿ ਇਦਾਂ ਬੋਲਦਾ ਹੀ ਇਦਾਂ ਆ। ਤੇ ਇਹ ਕਹਿੰਦਾ ਇਹਨੂੰ ਇਹਦੀ ਹਿੰਮਤ ਕਿਵੇਂ ਹੋਈ, ਇਹਨੂੰ ਫੜ ਲਓ ਫੜ ਲਓ।
ਜੀ ਜੀ।
ਯਾਰ ਤੂੰ ਤਾਂ ਉਹਨੂੰ ਕੋਈ ਪੰਜ ਸੌ ਰੁਪਈਆ ਦੇ ਕੋਲੋਂ ਪੱਲਿਓ ਵੀ ਸ਼ੁਕਰ ਹੈ ਭਰਾਵਾ ਕੋਈ ਤੇ ਬੰਦਾ ਹੈਗਾ ਹਰਿਆਣੇ 'ਚ ਜਿਹੜਾ ਕਹਿੰਦਾ ਆਪਣੀ ਸਰਕਾਰ ਬਣ ਜਾਏਗੀ।
ਹੂੰ। ਕਿਆ ਉਹ ਕਿਸੇ ਕਿਸੇ ਦਾ ਕਿਹਾ ਸੱਚ ਹੀ ਹੋ ਜਾਂਦਾ ਕਿ ਨਹੀਂ?
ਹੈਂ ਉਹ ਹਾਂਜੀ ਹਾਂਜੀ, ਤੂੰ ਤੇ ਉਹਦੇ ਮੂੰਹ 'ਚ ਕੋਈ ਘਿਓ ਖਿਚੜੀ ਦੇ ਤੇ ਤੂੰ ਤੇ ਉਹਦਾ। ਵੈਸੇ ਇਹ ਦੋ ਤਿੰਨ ਬੰਦੇ ਆ, ਖੱਟਰ ਹੋਇਆ, ਨਾਇਬ ਸੈਣੀ ਹੋਇਆ, ਉਧਰੋਂ ਜ਼ੋਰ ਲਾ ਕੇ ਲੱਗੀ ਹੋਈ ਆ ਕੰਗਣਾ।
ਜੀ ਜੀ। ਹੂੰ ਹੂੰ।
ਇਹ ਕਹਿੰਦੇ ਆ ਕਿ ਕਿਤੇ ਦਸ ਵੀਹ ਵਾਲੇ ਗੇੜ 'ਚ ਨਾ ਚਲੇ ਜਾਵੇ ਭਾਜਪਾ, ਇਹਨੂੰ ਖਿੱਚ ਧੂ ਕੇ ਇੱਕ ਤੋਂ ਦਸ ਵਾਲੇ 'ਚ ਹੀ ਰੱਖੀਏ, ਸਿੰਗਲ ਡਿਜਿਟ 'ਚ ਹੀ ਰੱਖ ਲਈਏ।
ਜੀ ਜੀ। <laughs> ਸਹੀ ਹੈ ਜੀ।
ਜ਼ੋਰ ਲੱਗਾ ਪਿਆ ਇਹਨਾਂ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਜੀ। ਹਰਿਆਣੇ ਨਾਲ ਜੁੜੀ ਇੱਕ ਜਾਣਕਾਰੀ ਦੇ ਰਹੇ ਆ ਪੰਜਾਬੀ ਜੀ ਕਿ ਅਜੀਤ ਅੰਜੁਮ ਦੀ ਕੱਲ੍ਹ ਦੀ ਰਿਪੋਰਟ ਹੈ ਕਿ I N L D B S P Devi Lal ਵਾਲੀ ਰੈਲੀ ਤੋਂ ਬਾਅਦ ਹੁਣ ਕਲੋਜ਼ ਫਾਈਟ ਵਿੱਚ ਆ ਗਈ ਆ ਪੱਚੀ ਤੀਹ ਸੀਟਸ ਤੇ।
ਜੀ।
ਤੇ ਬਾਬਾ ਰਾਮਦੇਵ ਨਾਲ ਵੀ ਇਦਾਂ ਹੋਇਆ ਸੀਗਾ ਮੈਕ ਚੱਲਦੇ ਪੈਸਿਆਂ ਦੀ। ਹਾਂਜੀ ਹਾਂਜੀ, ਇਹ ਵੀ ਚੀਜ਼ ਸੀ।
ਹੂੰ ਹੂੰ। ਜੀ ਜੀ।
ਪੰਜਾਬੀ ਜੀ, ਮੇਰਾ ਮੰਨਣਾ ਇਹ ਆ ਕਿ ਬਿਲਕੁਲ ਮੈਂ ਇਸ ਗੱਲ ਦੇ, ਮੈਨੂੰ ਇਹ ਨਹੀਂ ਪਤਾ ਕਿ ਇਹ ਪੱਚੀ ਤੀਹ ਲਿਜਾਣਗੇ ਜਾਂ ਭਾਜਪਾ ਵਾਲੇ ਲਿਜਾਣਗੇ।
ਪਰ ਮੈਂ ਅੱਗੇ ਵੀ ਤੁਹਾਨੂੰ ਅੰਕੜਿਆਂ ਨਾਲ ਦੱਸਿਆ ਸੀਗਾ, ਫੈਕਚੁਅਲੀ ਦੱਸਿਆ ਸੀਗਾ ਕਿ ਨੌ ਤੇ ਉੱਨੀ ਵਾਲੇ ਇਲੈਕਸ਼ਨ 'ਚ ਜਿਹੜੀਆਂ ਰਿਪੋਰਟਾਂ ਜਾਂ ਜਿਹੜੇ ਦਾਅਵੇ ਕੀਤੇ ਜਾ ਰਹੇ ਸੀ ਕਿ ਕਾਂਗਰਸ ਪੈਂਹਠ ਲੈ ਜਾਏਗੀ, ਭਾਜਪਾ ਸੱਤਰ ਤੱਕ ਚਲੇ ਜਾਏਗੀ, ਉਹ ਸਾਰੇ ਉਲਟ ਨਿਕਲੇ ਸੀ।
ਜੀ। ਹੂੰ ਉਲਟ ਹੋ ਗਏ ਸੀ, ਬਿਲਕੁਲ।
ਤਾਂ ਮੇਰਾ ਉਦੋਂ ਵੀ ਅੰਦਾਜ਼ਾ, ਜਦੋਂ ਸਾਰੇ ਕਹਿ ਰਹੇ ਸੀ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਜਾਏਗਾ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਜਾਏਗਾ, ਮੇਰਾ ਅੰਦਾਜ਼ਾ ਸੀ ਕਿ ਵਿੱਚ ਵਿਚਾਲੇ ਵੀ ਰਹਿ ਸਕਦੇ ਕੰਮ ਉਹ।
ਵਿੱਚ ਵਿਚਾਲੇ ਰਹਿ ਸਕਦੇ, ਔਰ ਹੋਇਆ ਜੀ।
ਠੀਕ ਹੈ ਸਰ।
ਜੀ।
ਚਲੋ ਇਹ ਚੀਜ਼ਾਂ ਹੁੰਦੀਆਂ ਕਿ ਤੁਸੀਂ ਆਪਣੇ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ, ਕਈ ਵਾਰ ਤੁਹਾਡਾ ਦ੍ਰਿਸ਼ਟੀਕੋਣ ਗਲਤ ਵੀ ਹੁੰਦਾ, ਸਹੀ ਵੀ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਤਾਂ ਆਹੀ ਚੀਜ਼ ਮੈਂ ਦੇਖ ਰਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਕੋਈ ਇਦਾਂ ਵਨ ਸਾਈਡਡ ਗੇਮ 'ਚ ਹੋ ਕੇ ਤੇ ਕਾਂਗਰਸ ਜਿਹੜੀ ਹੈ ਸੱਠ ਪੈਂਹਠ, ਜਿਵੇਂ ਜ਼ਿਆਦਾਤਰ ਵਿਸ਼ਲੇਸ਼ਕ ਕਹਿ ਰਹੇ ਆ, ਕਾਂਗਰਸ ਵੀ ਕਈ ਸੀਟਾਂ ਤੇ ਫਸੀ ਨਜ਼ਰ ਆਏਗੀ।
ਹੂੰ ਹੂੰ
ਸਿੱਧੀ ਉਹਨਾਂ ਦੀ ਟੱਕਰ ਹੈ ਭਾਜਪਾ 'ਚ, ਭਾਜਪਾ ਤੇ ਉਹਨਾਂ ਦੇ ਦਰਮਿਆਨ।
ਜੀ। ਬਿਲਕੁਲ।
ਹੁਣ ਉੱਥੇ ਵੋਟ ਕਿਹਦੀ ਜ਼ਿਆਦਾ ਕੱਟਦੀ ਹੈ ਕੋਈ ਤੇ ਦੂਜੀ, ਇਹ ਮੈਟਰ ਕਰਦੀ ਆ।
ਹੂੰ ਇਹ ਗੱਲ ਮੈਟਰ ਕਰਦੀ, ਬਿਲਕੁਲ।
ਤਾਂ ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਕੁਝ ਸੀਟਾਂ ਤੀਜੀ ਧਿਰ ਜਿਹੜੀ ਹੈ ਉਹ ਲਿਜਾ ਵੀ ਸਕਦੀ ਹੈ ਜਾਂ ਫੈਸਲਾ ਕਰ ਕਰਾ ਸਕਦੀ ਆ।
ਜੀ ਜੀ ਜੀ। ਹੂੰ ਜੀ।
ਬਾਕੀ ਗਿਣਤੀ ਵਾਲੇ ਚੱਕਰ 'ਚ ਆਪਾਂ ਨਾ ਪਈਏ, ਕਿਉਂਕਿ ਠੀਕ ਹੈ ਉਹ ਬਹੁਤ ਵੱਡੇ ਰਿਪੋਰਟਰ ਹੈ ਜਿਨ੍ਹਾਂ ਦੇ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਕਰ ਕਰਨ ਦਾਅਵੇ ਕਰੀ ਜਾਣ, ਅਸੀਂ ਇੱਥੇ ਬੈਠੇ ਮੇਰੇ ਖਿਆਲ ਦੇ ਨਾਲ ਨਾ ਹੀ ਆਪਾਂ ਸੀਟਾਂ ਵੰਡੀਏ ਤੇ ਬਿਹਤਰ ਹੋਏਗਾ।
ਨਾ ਪਈਏ, ਬਿਲਕੁਲ, ਇੰਤਜ਼ਾਰ ਹੀ ਕਰੀਏ ਇਸ ਚੀਜ਼ ਦਾ ਤੇ। ਹੂੰ ਜੀ। ਬਿਲਕੁਲ ਬਿਲਕੁਲ। ਤਿਲਕਣ ਵੀ ਖੇਡ ਹੈ, ਕੋਈ ਵੀ ਤਿਲਕ ਸਕਦਾ ਕਿੱਧਰ ਨੂੰ ਵੀ। ਉਹ ਜੇ ਅਸੀਂ ਕਹਿ ਰਹੇ ਨੇ ਕਿ ਸਖਤ ਮੁਕਾਬਲਾ ਹੋਣਾ ਭਾਈ, ਐਵੇਂ ਕਿਸੇ ਨੂੰ ਹਲਕੇ 'ਚ ਨਾ ਲਓ। ਸਹੀ ਗੱਲ ਹੈ, ਸਾਰਿਆਂ ਦਾ ਹੀ ਆਪਾਂ ਨੂੰ ਦੇਖ ਕੇ ਚੱਲਣਾ ਚਾਹੀਦਾ। ਤੇ ਮਾਲਵਾ ਬਲਾਕ ਜੀ ਕਹਿ ਰਹੇ ਨੇ ਕਿ ਪੰਜਾਬੀ ਹਿੰਦੂ ਐਤਕੀ ਵੋਟ ਨਹੀਂ ਪਾਉਣਗੇ ਬੀਜੇਪੀ ਨੂੰ। ਵੇਖੋ ਜੀ, ਇਹ ਤਾਂ ਹੁਣ ਮੌਕਾ ਹੀ ਦੱਸਦਾ ਕੌਣ ਅੱਗੇ ਆਉਂਦਾ ਤੇ ਕੌਣ ਪਿੱਛੇ ਰਹਿ ਜਾਂਦਾ। ਪਰਸੋਂ ਨਾਇਬ ਸੈਣੀ ਦਾ ਵੀ ਕਹਿੰਦੇ ਉਹਦੇ ਪਿੰਡ ਵਿੱਚ ਹੀ ਬਹੁਤ ਵਿਰੋਧ ਹੋਇਆ ਨਾਰਾਇਣਗੜ੍ਹ ਦੇ ਵਿੱਚ। ਇਹਨਾਂ ਦਾ ਵਿਰੋਧ ਕਾਫੀ ਹੋ ਰਿਹਾ ਆਪਸ ਪਾਰਟੀਆਂ ਦੇ ਵਿੱਚ, ਇਹਨਾਂ ਦੇ ਵਿੱਚ ਬਖੇੜਾ ਆਪਦਾ ਵੀ ਬਹੁਤ ਹੈ ਜੀ, ਉਹਦੇ ਕਰਕੇ ਵੀ ਲੋਕ ਥੋੜ੍ਹੇ ਉਲਝੇ ਹੋਏ ਨੇ।
ਨਹੀਂ ਨਹੀਂ ਸਭ ਇਹਨਾਂ ਦਾ ਜਿਹੜਾ ਵਿਰੋਧ ਹੁੰਦਾ ਪੇਂਡੂ ਹਲਕਿਆਂ 'ਚ ਹੁੰਦਾ, ਕਿਉਂਕਿ ਜਦੋਂ ਵੀ ਇਹ ਪਿੰਡਾਂ ਦੇ ਵਿੱਚ ਦਾਖਲ ਹੁੰਦੇ ਆ ਨਾ ਭਾਜਪਾ ਵਾਲੇ ਉਮੀਦਵਾਰ, ਇੱਕ ਨੂੰ ਤਾਂ ਮੈਂ ਤੁਹਾਨੂੰ ਦੱਸਿਆ ਚਿੱਕੜ 'ਚ ਵੀ ਤੋਰਿਆ ਇਹਨਾਂ ਨੇ, ਬੀਤੇ ਦਿਨ ਸ਼ਾਇਦ ਮੰਤਰੀ ਸੀ ਕਿ ਇਹਨਾਂ ਦਾ ਉਮੀਦਵਾਰ ਸੀਗਾ।
ਜੀ। ਹੂੰ ਹੂੰ ਹੂੰ
ਤਾਂ ਯਾਨੀ ਉਹ ਜਦੋਂ ਪਿੰਡਾਂ 'ਚ ਜਾਂਦੇ ਤਾਂ ਵਿਰੋਧ ਜਿਹੜਾ ਉਹ ਅਕਸਰ ਬੜਾ ਤੀਖਣ, ਬੜਾ ਕਹਿ ਲਓ ਕਿ ਤੀਬਰ ਹੋ ਜਾਂਦਾ।
ਜੀ ਜੀ।
ਤੇ ਇਸ ਕਰਕੇ ਕਾਫੀ ਜ਼ਿਆਦਾ ਇਸ ਵੇਲੇ ਸੰਕਟ 'ਚ ਹੈ ਭਾਜਪਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਕਾਂਗਰਸ ਪੈਂਹਠ ਸੱਤਰ ਲੈ ਜਾਏਗੀ। ਮੈਂ ਕਈ ਵਾਰ ਇਹ ਗੱਲਾਂ ਜਿਹੜੀਆਂ ਸੁਣ ਕੇ ਹੈਰਾਨ ਹੋਣਾ, ਹੱਸਦਾ ਤਾਂ ਨਹੀਂ, ਹੈਰਾਨ ਜ਼ਰੂਰ ਹੋਣਾ ਜੀ।
ਹੂੰ ਜੀ।